ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਕੱਢੇ ਗਏ ਫਲੈਗ ਮਾਰਚ। ਥਾਣਾ ਮੋਹਕਮਪੁਰਾ ਏਰੀਆ ਵਿੱਚ ਇਰਾਦਾ ਕਤਲ ਦੇ ਮਾਮਲੇ ਵਿੱਚ ਦੋਸ਼ੀ ਗ੍ਰਿਫਤਾਰ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਕੀਤਾ ਗਿਆ ਭਾਰੀ ਇਕੱਠ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਆਜ਼ਾਦ ਅਤੇ ਨਿਰਪੱਖ ਤਰੀਕੇ ਨਾਲ ਕਰਵਾਉਣ ਅਤੇ ਸ਼ਹਿਰ ਵਿੱਚ ਅਮਨ ਕਾਨੂੰਨ ਵਿਵਸਥਾ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਬਣਾਈ ਰੱਖਣ ਲਈ ਤਿੰਨਾਂ ਜ਼ੋਨਾਂ ਵਿੱਚ ਫਲੈਗ ਮਾਰਚ ਕੱਢੇ ਗਏ, ਜਿਸ ਬਾਰੇ D C P law and order Alam Vijay Singh ਨੇ ਜਾਣਕਾਰੀ ਦਿੱਤੀ।
ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਅੱਜ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure. Message ਇਹੀ ਦੇਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ ਬੁੱਕ ਕਰਾਂਗੇ।
ਥਾਣਾ ਮੋਹਕਮਪੁਰਾ ਏਰੀਆ ਵਿੱਚ ਇਰਾਦਾ ਕਤਲ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ ਦੋ ਮੋਟਰਸਾਈਕਲ ਅਤੇ ਇੱਕ ਦਾਤਰ ਬਰਾਮਦ ਕੀਤਾ ਗਿਆ, ਜਿਸ ਬਾਰੇ ਏਸੀਪੀ ਈਸਟ ਗੁਰਿੰਦਰਬੀਰ ਸਿੰਘ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਮਿਤੀ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਥਾਣਾ ਮੋਹਕਮਪੁਰ ਦੇ ਏਰੀਏ ਦੇ ਵਿੱਚ ਮੁਕੱਦਮਾ ਨੰਬਰ ਚੌਂਤੀ ਦਰਜ ਕੀਤਾ ਗਿਆ, ਜਿਸ ਵਿੱਚ ਸੁਗਰੀਵ ਸਿੰਘ ਜੋ ਪ੍ਰੀਤਨਗਰ ਦਾ ਰਹਿਣ ਵਾਲਾ ਵਿਅਕਤੀ ਦੇ ਉੱਪਰ ਦੋ ਮੋਨੇ ਨੌਜਵਾਨਾਂ ਅਣਪਛਾਤਿਆਂ ਨੇ ਆ ਕੇ ਰਮਾ ਹਾਲ ਦੇ ਵਿੱਚ ਉਸ ਉੱਪਰ ਹਮਲਾ ਕੀਤਾ ਸੀ, ਜਿਨ੍ਹਾਂ ਨੇ ਆ ਕੇ ਪਹਿਲਾਂ ਉਸ ਦੇ ਬੇਟੇ ਵਿਜੇ ਦੇ ਬਾਰੇ ਪੁੱਛਿਆ ਸੀ ਕਿ ਵਿਜੇ ਕਿੱਥੇ ਹੈ, ਤੇ ਉਹ ਜਿਹੜਾ ਉਸ ਦੇ ਲੱਕ ਦੇ ਵਿੱਚ ਦਾਤਰ ਦੇ ਨਾਲ ਵਾਰ ਕੀਤਾ, ਬਹੁਤ ਜਾਨਲੇਵਾ ਹਮਲਾ ਕੀਤਾ। ਇਸ ਦੀ ਸੰਜੀਦਗੀ ਨੂੰ ਵੇਖਦੇ ਹੋਏ ਮਾਣਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤਹਿਤ ਟੀਮਾਂ ਬਣਾ ਕੇ ਅਲੱਗ-ਅਲੱਗ ਐਂਡ ਏਡੀਸੀਪੀ ਥ੍ਰੀ ਨਵਜੋਤ ਸਰ ਦੀ ਰਹਿਨੁਮਾਈ ਹੇਠ ਇਹਨੂੰ ਵੈਰੀਫਾਈ ਕੀਤਾ ਗਿਆ ਸਾਰਾ, ਐਂਡ ਸਾਡੀ ਹੋਰ ਟੈਕਨੀਕਲ ਤੇ ਬਾਕੀ ਸਾਰੀ ਅਸੀਂ ਜਿਹੜੀ ਯੂਜ਼ ਕਰਕੇ ਇੰਟੈਲੀਜੈਂਸ, ਇਹਦੇ ਵਿੱਚ ਅਸੀਂ ਨਿਸ਼ਾਨ ਸਿੰਘ ਨਾਮ ਦਾ ਇੱਕ ਬੰਦਾ ਆਇਡੈਂਟੀਫਾਈ ਕੀਤਾ, ਜਿਸ ਨੇ ਕਿ ਜੋ ਕਿ ਨਜ਼ਰ ਆਉਂਦਾ ਹੈ ਕਿ ਪਹਿਲਾਂ ਉਹਨੇ ਆ ਕੇ ਰੈਕੀ ਕਰਵਾਈ ਚਾਰ ਨੌਜਵਾਨਾਂ ਨੂੰ, ਇੱਕ ਟੀ ਵੀ ਐਸ ਬਾਈਕ ਦੇ ਉੱਪਰ ਐਂਡ ਇੱਕ ਬੁਲਟ ਬਾਈਕ ਦੇ ਉੱਪਰ। ਉਹਨਾਂ ਨੂੰ ਆ ਕੇ ਇਸ ਦਾ ਸੁਗਰੀਵ ਦਾ ਘਰ ਅਤੇ ਜਿਹੜਾ ਹਾਲ ਸੀ ਰਮਾ ਹਾਲ, ਉਹ ਦਿਖਾ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਅਜੇ ਤੇ ਸੇਵਕ ਨਾਮ ਦੇ ਦੋ ਲੜਕੇ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੇ ਆ ਕੇ ਅਟੈਕ ਕੀਤਾ ਸੀ। ਸੋ ਨਿਸ਼ਾਨ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਅਜੇ ਤੇ ਸੇਵਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਨਿਸ਼ਾਨ ਸਿੰਘ ਨੂੰ ਨੀਰਜ ਕੁਮਾਰ ਨੇ ਦਸ ਹਜ਼ਾਰ ਰੁਪਇਆ ਆਪਣੇ ਭਤੀਜੇ ਸਾਜਨ ਦੇ ਹੱਥ ਭੇਜਿਆ ਸੀ ਇਸ ਕੰਮ ਵਾਸਤੇ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜੋ ਨੀਰਜ ਕੁਮਾਰ ਆ ਅਤੇ ਜੋ ਸੁਗਰੀਵ ਹੈ, ਇਹ ਇੱਕ ਹੀ ਇਲਾਕੇ ਪ੍ਰੀਤਨਗਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਕਈ ਅਲੱਗ-ਅਲੱਗ ਕਾਰਨਾਂ ਨੂੰ ਲੈ ਕੇ ਹੈ ਤਾਂ ਦੋਨੋਂ ਮੋਤਵਾਰ ਤਰੀਕੇ ਦੇ ਬੰਦੇ, ਦੋਨਾਂ ਦੀ ਰੰਜਿਸ਼ ਚੱਲਦੀ ਸੀ। ਸੋ ਨੀਰਜ ਕੁਮਾਰ ਨੇ ਇਹ ਪਲਾਨ ਕੀਤਾ ਸੀ ਨਿਸ਼ਾਨ ਸਿੰਘ ਦੇ ਨਾਲ ਮਿਲ ਕੇ ਕਿ ਇਹਨੂੰ ਸਬਕ ਸਿਖਾਇਆ ਜਾਵੇ, ਤੇ ਉਹਨੇ ਜਿਸ ਚੀਜ਼ ਦੀ ਪੇਮੈਂਟ ਵੀ ਹੈ ਜਿਹੜੀ ਆਪਣੇ ਭਤੀਜੇ ਸਾਜਨ ਦੇ ਰਾਹੀਂ ਇਹਨੂੰ ਭੇਜੀ ਸੀ ਨਿਸ਼ਾਨ ਨੂੰ। ਸੋ ਇਸ ਦੇ ਵਿੱਚ ਬੜੀ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਇਹਨਾਂ ਨੂੰ ਅਰੈਸਟ ਪਾਉਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜੋ ਉਸ ਵੇਲੇ ਵਰਤੀ ਗਈ ਸੀ ਸਪਲੈਂਡਰ ਬਾਈਕ ਤੇ ਟੀ ਵੀ ਐਸ ਬਾਈਕ ਅਤੇ ਅਜੇ ਕੁਮਾਰ ਕੋਲੋਂ ਜੋ ਉਸਨੇ ਦਾਤਰ ਵੀ ਵਰਤਿਆ ਸੀ ਇਸ ਵਾਰਦਾਤ ਦੇ ਵਿੱਚ, ਉਹ ਸਾਰਾ ਬਰਾਮਦ ਕੀਤਾ ਗਿਆ।
ਹਲਕਾ ਪੂਰਬੀ ਅੰਮ੍ਰਿਤਸਰ ਦੇ ਵੱਲਾ ਵਿਖੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਸਮਰਥਨ ਵਿੱਚ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਵਾਰਡ ਪ੍ਰਧਾਨ ਸਾਹਿਬ ਸਿੰਘ, ਨੰਬਰਦਾਰ ਸੁਖਰਾਜ ਸਿੰਘ, ਮਲਕੀਤ ਸਿੰਘ, ਇਕਬਾਲ ਸਿੰਘ, ਸੁਖਵੰਤ ਸਿੰਘ, ਬਾਬਾ ਵਸੰਤ ਸਿੰਘ ਸਮੇਤ ਸਮੂਹ ਵੱਲਾ ਨਿਵਾਸੀ ਮੌਜੂਦ ਸਨ।
ਫੋਨ ਆਉਂਦਾ ਸੀ, ਕੰਪਲੇਂਟ ਵਾਲਾ ਇੱਕ ਸਿਸਟਮ ਖੋਲਿਆ, ਬੰਦਿਆਂ ਦੀ ਡਿਊਟੀ ਲਾਈ ਵੀ ਇਹ ਨੰਬਰ ਆ, ਕਿਸੇ ਨੂੰ ਕੋਈ ਸੀਵਰ ਪਾਣੀ ਕਿਸੇ ਦੀ ਮੁਸ਼ਕਲ ਆ ਬੱਤੀ ਦੀ, ਇਸ ਨੰਬਰ ਤੇ ਫੋਨ ਆਉਂਦਾ ਸੀ। ਅੱਧੇ ਘੰਟੇ ਬਾਅਦ ਟਾਈਮ ਰੱਖਿਆ ਸੀ, ਹਲਕਾ ਕਿੱਡਾ ਗਿਆ ਟਾਈਮ ਰੱਖਿਆ ਸੀ, ਜਿੰਨੇ ਵਜੇ ਫੋਨ ਆਵੇ ਉਹ ਤੋਂ ਅੱਧੇ ਘੰਟੇ ਬਾਅਦ ਅਗਲੇ ਦੇ ਬੂਹੇ ਤੇ ਮੁਲਾਜ਼ਮ ਹੋਣਾ ਚਾਹੀਦਾ ਤੇ ਹੁੰਦਾ ਸੀ। ਕਹਿੰਦੇ ਹਾਂ, ਉਹਨੇ ਮੈਨੂੰ ਗੱਡੀ 'ਚ ਸਰਕਾਰੀ 'ਚ ਬਹਾ ਕੇ ਕੈਮਰੀ 'ਚ ਤੇ ਮੇਰੇ ਅੰਮ੍ਰਿਤਸਰ ਪਹੁੰਚਾਇਆ। ਆ ਗੋਲਡਨ ਗੇਟ ਤੋਂ ਧਿਆਨ ਰੱਖਣਾ ਅੰਮ੍ਰਿਤਸਰ ਜਾਣ ਵਾਲਿਆਂ ਦਾ।
ਇੱਥੋਂ ਤੇ ਰੋਜ਼ ਹੀ ਕੋਈ ਨਾ ਕੋਈ ਮਿਲ ਜਾਂਦਾ ਹੈ। ਇੱਕ ਬੰਦੇ ਨੂੰ ਬਹਾਉਣਾ ਨਾਲ, ਜਿੰਨੀ ਸੀਟ ਹੋਣੀ, ਜਿਹੜਾ ਵਾਕਫ ਹੋਣਾ, ਤੇ ਉੱਤੇ ਜਾਣਾ ਲਾਰੈਂਸ ਰੋਡ ਤੇ, ਤੇ ਜਾਣਾ ਨੇੜੇ ਧਾਰ ਦੇਣਾ ਚੌਂਕ ਜਾਂ ਪੁਲ ਤੇ। ਉਹਨਾਂ ਨੇ ਬਾਗੋ ਬਾਗ। ਇਹ ਚੰਗੀਆਂ ਯਾਦਾਂ। ਇਹ ਕਹਿ ਸਕਦਾ ਵੀ ਇਸ ਝਾੜੂ ਦੇ ਜਿਹੜਾ ਨਾ ਸਾਢ ਸਦੀ, ਉਹ ਪੰਜ ਸਾਲ ਵਾਸਤੇ ਸਹੇੜੀ ਆਪਾਂ। ਇਹ ਸਾਢ ਸਦੀ ਪੰਜ ਸਾਲ ਵਾਸਤੇ ਆ, ਦੋ ਸਾਲ ਲੰਘੇ, ਤਿੰਨ ਸਾਲ ਹਲੇ ਇਹ ਸਾਢ ਸਦੀ ਪੰਜਾਬ ਤੇ ਹੈਗੀ ਆ। ਪਰ ਇਹ ਆ ਉਹ ਸਾਹ ਲੈਣ ਜੋਗੀ ਕੰਮ ਜਿਹੜਾ ਨਾ ਤੁਸੀਂ ਬਣਾ ਲੋਗੇ ਜੇ ਇਸ ਸੇਵਾਦਾਰ ਨੂੰ ਲੈ ਆਓਗੇ। ਉਹਨੂੰ ਬੁਲਾ ਲਾਂਗੇ, ਇੰਨਾ ਤਰੀਕਾ ਆਉਂਦਾ ਕੰਮ ਕਰਨ ਦਾ।
ਚੋਣਾਂ ਦੇ ਮੱਦੇਨਜ਼ਰ ਟ੍ਰੈਫਿਕ ਪੁਲਿਸ ਵੱਲੋਂ ਯਾਤਾਯਾਤ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੀਤੇ ਗਏ। ਇਸ ਸੰਬੰਧੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਪੁਲਿਸ ਅਧਿਕਾਰੀ ਨੇ ਆਖਿਆ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਨਾਕੇ ਲਾ ਕੇ ਸਭ ਤੋਂ ਜ਼ਿਆਦਾ ਤੇ ਇਹ ਆ ਵੀ ਸੁਰੱਖਿਆ ਵਾਸਤੇ ਨਾਕੇ ਲਾਏ ਗਏ ਨੇ। ਇਲੈਕਸ਼ਨ ਅਨਾਉਂਸ ਹੋ ਚੁੱਕੀ ਆ, ਉਹਦੇ ਸਬੰਧ ਦੇ ਵਿੱਚ ਅ, ਜਿਹੜੀ ਸਿਕਿਉਰਿਟੀ ਆ ਉਹਨੂੰ ਟਾਈਟ ਕੀਤਾ ਗਿਆ ਵਾ। ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ-ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਅਹ, ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਅਹ, ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ, ਪ੍ਰੋਪਰ ਆਪਣੇ ਨਿਯਮਾਂ ਦੀ ਫਾਲੋ ਕਰਦੇ ਹੋਏ ਆਪਣੇ ਸਕੂਟਰ ਮੋਟਰਸਾਈਕਲ ਚਲਾਓ। ਤੁਹਾਡੇ ਲਾਗੇ ਆਰ ਪਾਰ ਕੋਈ ਚੀਜ਼ ਪਈ ਆ, ਵਸਤੂ ਆ ਜਿਹਨੂੰ ਕੋਈ ਅਨਨੋਨ ਹੈ, ਤੇ ਉਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕਰੋ। ਅ, ਮੈਂ ਹੁਣ ਤੱਕ ਸਭ ਤਿੰਨ ਚਾਰ ਚਲਾਨ ਕੀਤੇ ਆ। ਮੈਂ ਜ਼ਿਆਦਾ ਚੈਕਿੰਗ ਤੇ ਹੀ ਆ ਸਵੇਰ ਦਾ, ਲੋਕ ਆਪਣੇ ਨਾਕੇ ਲੱਗੇ ਨੇ, ਉਹਨਾਂ ਨੂੰ ਚੈੱਕ ਕਰ ਰਿਹਾ ਵਾ। ਨਾਲ ਜਿਹੜਾ ਜਿਹੜਾ ਕੋਈ ਗਲਤੀ ਕਰਦਾ ਰਸਤੇ 'ਚ ਮਿਲਦਾ, ਉਹਦੇ ਜ਼ਰੂਰ ਚਲਾਨ ਕਰੀਏ। ਇਹ ਪਕੌੜੇ ਵਾਲਾ ਪੁਲ ਦੇ ਲਾਗੇ ਖੜੇ ਆ, ਬਾਹਰੋਂ ਲੰਘ ਕੇ ਦੁਰਗਿਆਣਾ ਮੰਦਿਰ ਤੋਂ ਅਸੀਂ ਚੈੱਕ ਕਰਦੇ ਆ ਰਹੇ ਹਾਂ। ਪਕੌੜੇ ਵਾਲੇ ਪੁਲ ਖੜੇ ਆ, ਹੁਣ ਗਾਂਹ ਨਿਕਲਾਂਗੇ ਹਾਲ ਗੇਟ ਤੋਂ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ, ਉਹ ਜ਼ਿਆਦਾ ਰੋਂਗ ਉਹ ਕਰਦੇ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ। ਇਹ ਆ ਜੇ ਕੋਈ ਬੁਲਟ ਪਟਾਕੇ, ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ ਵੀ ਉਹ ਖਰਮਸਤੀ ਕਰਦੇ ਨੇ।
ਬੁਲਟ ਪਟਾਕੇ। ਲੋਕ ਸਭਾ ਚੋਣਾਂ ਦਾ ਬਿਗੁਲ ਜਿੱਥੇ ਵੱਜ ਚੁੱਕਾ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਹਲਕਾ ਪੂਰਬੀ ਅੰਮ੍ਰਿਤਸਰ ਦੇ ਵੇਰਕਾ ਵਿਖੇ ਸਨੀ ਵੇਰਕਾ ਅਤੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਨ ਵਿੱਚ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਤੋਂ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਸਰਕਾਰ ਹੈ ਜਿਸ ਵੇਲੇ ਵਿਕਾਸ ਦੇ ਕੰਮ ਹੋਏ ਹਨ ਅਤੇ ਇਹੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ।
ਇਸੇ ਕਰਕੇ ਕਿਹਾ, ਜਦੋਂ ਮੌਕਾ ਹੁੰਦਾ ਉਦੋਂ ਅਸੀਂ ਸੈਰ ਸਪਾਟਾ ਕਰ ਲੈਂਦੇ ਹਾਂ, ਮੌਕੇ ਨੂੰ ਸੰਭਾਲਦੇ ਨਹੀਂਗੇ। ਜਦੋਂ ਲੰਘ ਜਾਂਦਾ ਤੇ ਫਿਰ ਪਛਤਾਉਂਦੇ ਰਹਿੰਦੇ ਆ। ਜੇ ਪਾਰਟੀ ਦੀ ਗੱਲ ਕਰੀਏ ਤੇ ਪੂਰੇ ਇਤਿਹਾਸ ਦੇ ਵਿੱਚ ਤੁਸੀਂ ਝਾਤੀ ਮਾਰ ਲਓ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੋਂ ਇਲਾਵਾ ਮੈਨੂੰ ਕੰਮ ਦੱਸ ਦਿਓ ਕਿਸੇ ਨੇ ਕੀਤਾ ਜੀ। ਆਹ ਫਾਟਕ ਦੇ ਉੱਤੇ ਤੁਸੀਂ ਨਾ ਦੋ ਦੋ ਢਾਈ ਢਾਈ ਘੰਟੇ ਫਸੇ ਰਹਿੰਦੇ ਜੀ। ਇੱਥੇ ਇੱਥੇ ਸਾਡਾ ਇੱਕ ਸੱਜਣ ਸੀ, ਉਹਦਾ ਹੀ ਉਹ ਨਾਲ ਨਾਲ ਲੈਣਾ ਤੇ ਨਾ ਨਾਲ ਨਾਲ ਇੱਕ ਰਾਹ ਬਣਾਉਣਾ, ਮਤਲਬ ਪੁੱਠੇ ਸਿੱਧੇ ਸੰਘਰਸ਼ ਕਰਦੇ ਹੀ ਨਹੀਂ, ਪੈਲੀਆਂ ਤੋਂ ਮਿਲ ਜੇ ਰਾਹ, ਇਧਰੋਂ ਮਿਲ ਜੇ, ਤੇ ਜਿਹੜਾ ਫਲਾਈਓਵਰ ਹੁਣ ਠਾਹ ਠਾਹ ਕਰਦਾ ਆਉਂਦਾ ਇੱਥੇ।
ਥਾਣਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿੱਚੋਂ ਪਚਾਸੀ ਸੌ ਲੀਟਰ ਲਵਾਰਸ ਲਾਣ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਜਗਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਏਡੀਸੀ ਅਤੇ ਈਓ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿੱਚੋਂ ਪਚਾਸੀ ਸੌ ਲੀਟਰ ਲਵਾਰਸ ਲਾਣ ਬਰਾਮਦ ਕੀਤੀ ਗਈ। ਇਸ ਸੰਬੰਧੀ ਇੰਸਪੈਕਟਰ ਜਗਦੀਪ ਕੌਰ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਪਿੰਡ ਕੋਟਲੀ ਸੱਕਾ ਤੇ ਥਾਣਾ ਜਿਹੜਾ ਹੈਗਾ ਉਹ ਰਾਜਸਥਾਨ ਹੈਗਾ। ਇਹਦੇ ਚੌਦਾਂ ਡਰੰਮ ਨੇ, ਦੋ ਸੌ ਪਰ ਕੇਜੀ ਆ ਤੇ ਨਾਲ ਪੰਜ ਤਰਪਾਲਾਂ ਨੇ ਹਜ਼ਾਰ ਦੇ। ਫਿਲਹਾਲ ਤਾਂ ਲਵਾਰਸ ਆ, ਪਰ ਇਹਨਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਉੱਥੇ ਜੀ ਦਸ ਛੋਟੀਆਂ ਡਰਮੀਆਂ ਸੀਗੀਆਂ ਤੇ ਦੋ ਵੱਡੇ ਡਰਮ ਸੀਗੇ। ਹੋਈ ਹੈ ਜੀ। ਇੱਕ ਕਾਲੂ ਹੈ ਸਨ ਆਫ ਸਵਰਨ ਸਿੰਘ ਔਰ ਇੱਕ ਸੱਜੀ ਆ, ਉਹਨਾਂ ਦੇ ਪਿਤਾ ਨਾਮ ਦਾ ਵੀ ਸਵਰਨ ਸਿੰਘ ਹੈ।
ਯੂਥ ਕਾਂਗਰਸ ਦੇ ਵਰਕਰ ਵਿਕਰਾਂਤ ਪਰਮਾਰ ਅਤੇ ਹਰੀਸ਼ ਦਿਉਰਾ ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਲੋਕਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਮਾਨ ਸਤਿਕਾਰ ਦਿੱਤਾ ਜਾਵੇਗਾ।
ਕਾਂਗਰਸ ਪਾਰਟੀ ਦੇ ਬੜੇ ਜੁਝਾਰੂ ਵਰਕਰ ਹਰੀਸ਼ ਦਿਓੜਾ ਜੀ, ਵਿਕਰਾਂਤ ਪਰਮਾਰ ਜੀ, ਜੋ ਕਾਂਗਰਸ ਪਾਰਟੀ ਅਲਵਿਦਾ ਕਹਿ ਕੇ ਅਨਿਲ ਜੋਸ਼ੀ ਦੇ ਕੀਤੇ ਪੁਰਾਣੇ ਕੰਮਾਂ ਨੂੰ ਇੰਸਪਾਇਰ ਹੋ ਕੇ ਅੱਜ ਅਕਾਲੀ ਦਲ ਜੁਆਇਨ ਕਰ ਰਹੇ ਆ ਤੇ ਜੋਸ਼ੀ ਸਾਹਿਬ ਦੀ ਜਿੱਤ ਨੂੰ ਸਮੁੱਚੀ ਟੀਮ ਰਲ ਕੇ ਆਪਾਂ ਯਕੀਨੀ ਬਣਾਵਾਂਗੇ।
ਮੈਂ ਐਡਵੋਕੇਟ ਸ਼ਿਵਾਨੀ ਅਰੋੜਾ ਅੱਜ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ। ਇਸ ਇਸ ਪਾਰਟੀ ਨੇ ਬਹੁਤ ਕੁਝ, ਬਹੁਤ ਵਿਕਾਸ ਕੀਤਾ ਅੰਮ੍ਰਿਤਸਰ ਦਾ, ਜੋ ਕਿ ਦੇਖ ਕੇ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੋਸ਼ੀ ਸਾਹਿਬ ਦੇ ਕੰਮਾਂ ਨੂੰ ਧਿਆਨ ਰੱਖਦੇ ਹੋਏ ਪਲੀਜ਼ ਉਹਨਾਂ ਨੂੰ ਵੋਟ ਪਾਓ ਤੇ ਉਹਨਾਂ ਨੂੰ ਸਪੋਰਟ।
ਜੋਸ਼ੀ ਸਾਹਿਬ ਨੇ ਜੋ ਕੰਮ ਕੀਤੇ ਨੇ, ਉਹ ਸਭ ਨੂੰ ਨਜ਼ਰ ਆਉਂਦੇ ਨੇ, ਕੋਈ ਛੁਪਾਉਣ ਵਾਲੇ ਨਹੀਂ ਹੈਗੇ। ਬੱਚਾ ਬੱਚਾ ਅੱਜ ਜੋਸ਼ੀ ਸਾਹਿਬ ਨੂੰ ਜਾਣਦਾ ਹੈ। ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੈਂ ਖੁਦ ਜਦੋਂ ਛੋਟੀ ਸੀਗੀ, ਉਹ ਨਰਕ ਝੇਲਿਆ ਔਰ ਦੇਖਿਆ ਹੈ, ਔਰ ਅੱਜ ਜੇ ਅਸੀਂ ਜੁੜੇ ਆ ਨਾ ਤੇ ਜੋਸ਼ੀ ਸਾਹਿਬ ਕਰਕੇ ਹੀ ਜੁੜੇ ਆ। ਸੋ ਮੇਰੀ ਇੱਕ ਸਾਰਿਆਂ ਨਾਲ ਰਿਕੁਐਸਟ ਹੈਗੀ ਹੈ ਕਿ ਆਪਣੀ ਵੋਟ ਨਾ ਗਵਾ ਕੇ ਅਸੀਂ ਉਹ ਬੰਦਾ ਚੁਣੀਏ ਜਿਹੜੇ ਸਾਡੇ ਹਲਕੇ, ਸਾਡੇ ਅੰਮ੍ਰਿਤਸਰ ਨੂੰ ਸਾਂਭ ਸਕੇ, ਦੇਖ ਸਕੇ ਔਰ ਸਾਡੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹਨੂੰ ਸੌਰਟ ਆਊਟ ਕਰ ਸਕੇ। ਔਰ ਉਹ ਇੱਕੋ ਹੀ ਨਾਰਾ ਹੈ, ਇੱਕੋ ਹੀ ਨਾਮ ਹੈ, ਉਹ ਹੈ ਸਾਡੇ ਜੋਸ਼ੀ ਸਾਹਿਬ ਜੀ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਫਾਇਰ ਬ੍ਰਿਗੇਡ ਮਹਿਕਮੇ ਵੱਲੋਂ ਚਲਾਏ ਜਾ ਰਹੇ ਫਾਇਰ ਸੇਫਟੀ ਵੀਕ ਤਹਿਤ ਵੀਹ ਅਪ੍ਰੈਲ ਨੂੰ ਹੋਟਲ ਆਈਟੀਸੀ ਰਾਜਾਸਾਂਸੀ ਵਿਖੇ ਡਰਿਲ ਕੀਤੀ ਗਈ। ਫਾਇਰ ਬ੍ਰਿਗੇਡ ਮਹਿਕਮੇ ਦੇ ਕਰਮਚਾਰੀਆਂ ਨੇ ਹੋਟਲ ਸਟਾਫ ਨੂੰ ਅੱਗ ਸੰਬੰਧੀ ਅਹਿਮ ਜਾਣਕਾਰੀ ਦਿੱਤੀ। ਇਸ ਮੌਕੇ A D F O Dilbag Singh, S F O Ravinder Kumar, fireman Dilbag Singh, Mandeep Singh, Amanpreet Singh, D O Surjit Singh ਅਤੇ ਜੋਗਿੰਦਰ ਸਿੰਘ ਮੌਜੂਦ ਸਨ। ਖਾਲਸਾ ਕਾਲਜ ਫਾਰ ਵੂਮਨ ਵਿਖੇ ਨਵੇਂ ਅਕੈਡਮਿਕ ਸੈਸ਼ਨ ਦੀ ਆਰੰਭਤਾ ਅਤੇ ਪ੍ਰੀਖਿਆਵਾਂ 'ਚ ਸਫਲਤਾ ਹਾਸਲ ਕਰਨ ਸੰਬੰਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਿਆਂ ਅਰਦਾਸ ਦਿਵਸ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਿਆਂ ਦੁਨਿਆਵੀ ਸਿੱਖਿਆ ਤੋਂ ਇਲਾਵਾ ਧਾਰਮਿਕ, ਸੱਭਿਆਚਾਰਕ ਤੌਰ ਤੇ ਚੰਗੇ ਇਨਸਾਨ ਬਣ ਕੇ ਦੇਸ਼ ਕੌਮ ਦੀ ਸੇਵਾ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਕੌਂਸਲ ਦੇ ਆਨਰਰੀ ਸਕੱਤਰ ਰਾਜਿੰਦਰ ਮੋਹਨ ਸਿੰਘ ਛੀਨਾ ਨੇ ਸੰਬੋਧਨ ਕਰਦਿਆਂ ਵਿਦਿਆਰਥਣਾਂ ਨੂੰ ਪੜ੍ਹਾਈ ਸੰਬੰਧੀ ਉਤਸ਼ਾਹਿਤ ਕੀਤਾ। ਇਸ ਮੌਕੇ college principal doctor Surinder Kaur, council ਦੇ ਮੀਤ ਪ੍ਰਧਾਨ ਸੁਵਿੰਦਰ ਸਿੰਘ ਕਥੂਨੰਗਲ, ਜੁਆਇੰਟ ਸਕੱਤਰ ਅਜਮੇਰ ਸਿੰਘ ਹੇਰ, ਸੰਤੋਖ ਸਿੰਘ ਸੇਠੀ, ਲਖਵਿੰਦਰ ਸਿੰਘ ਢਿੱਲੋਂ ਸਮੇਤ ਵਿਦਿਆਰਥੀ ਅਤੇ ਸਟਾਫ ਮੌਜੂਦ ਸਨ।
ਅ, ਖਾਲਸਾ ਕਾਲਜ ਵਿਮਨ ਦਾ ਨਵਾਂ ਵਿੱਦਿਅਕ ਸੈਸ਼ਨ ਆਰੰਭ ਹੋਇਆ ਔਰ ਸਾਡੀਆਂ ਜਿਹੜੀਆਂ ਪਰੰਪਰਾਵਾਂ ਨੇ ਸਾਡੇ ਬਜ਼ੁਰਗਾਂ ਨੇ ਪਾਈਆਂ ਸਾਡੇ ਇਹਨਾਂ ਅਦਾਰਿਆਂ ਦੇ ਵਿੱਚ ਕਿ ਜਦੋਂ ਵੀ ਵਿੱਦਿਅਕ ਸੈਸ਼ਨ ਆਰੰਭ ਹੁੰਦਾ ਤੇ ਗੁਰੂ ਪਾਤਸ਼ਾਹ ਦਾ ਓਟ ਆਸਰਾ ਲਿਆ ਜਾਂਦਾ। ਬੱਚਿਆਂ ਨੇ ਵੀ ਓਟ ਆਸਰਾ ਲਿਆ ਤੇ ਰਲ ਮਿਲ ਕੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਆ, ਬੱਚਿਆਂ ਨੇ ਕੀਰਤਨ ਕੀਤੇ ਆ। ਸਾਡੇ ਵਿੱਦਿਅਕ ਅਦਾਰੇ ਆ ਪ੍ਰਫੁੱਲਤ ਰਹਿਣ।
ਦਿਮਾਗ ਰੋਸ਼ਨ ਕਰਦੀ ਹੈ, ਤੁਹਾਨੂੰ ਸੂਝਵਾਨ ਬਣਾਉਂਦੀ ਹੈ, ਸਮਾਜ ਵਿੱਚ ਵਿਚਰਨ ਦੀ ਜਾਚ ਸਿਖਾਉਂਦੀ ਹੈ। ਔਰ ਪੜ੍ਹਾਈ ਇੱਕ ਐਸੀ ਚੀਜ਼ ਹੈ ਜਿਹੜੀ ਘਰ ਦੀ ਗਰੀਬੀ, ਕੌਮ ਦੀ ਗਰੀਬੀ ਔਰ ਦੇਸ਼ ਦੀ ਗਰੀਬੀ ਕੱਢਦੀ ਹੈ। ਪੜ੍ਹਾਈ ਔਰ ਪੜ੍ਹਾਈ ਇੱਕ ਐਸਾ ਮਾਧਿਅਮ ਹੈ ਜਿਹੜਾ ਤੁਹਾਨੂੰ ਗਿਆਨਵਾਨ ਵੀ ਬਣਾਉਂਦੀ ਹੈ ਤੇ ਤੁਹਾਡੀ ਗਰੀਬੀ ਵੀ ਕੱਢਦੀ ਹੈ।
ਥਾਣਾ ਜੰਡਿਆਲਾ ਵੱਲੋਂ ਚੌਵੀ ਘੰਟਿਆਂ ਦੇ ਅੰਦਰ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਦੋ ਦੋਸ਼ੀਆਂ ਨੂੰ ਕਤਲ ਸਮੇਂ ਵਰਤੇ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਪਾਰਕਿੰਗ ਏਰੀਆ ਹੋਣ ਦੇ ਬਾਵਜੂਦ ਵੀ ਲੋਕ ਨਹੀਂ ਲੈ ਰਹੇ ਲਾਭ, ਬਣ ਰਹੇ ਟ੍ਰੈਫਿਕ ਦਾ ਕਾਰਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी बॉडी जैसे bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਵਾਹਨਾਂ ਦੀ ਪਾਰਕਿੰਗ ਨੂੰ ਲੈ ਕੇ ਦਿੱਕਤਾਂ ਰਹਿੰਦੀਆਂ ਹਨ। ਸ਼ਹਿਰ ਦੇ ਕਈ ਇਲਾਕਿਆਂ ਵਿੱਚ ਟ੍ਰੈਫਿਕ ਜਾਮ ਨਜ਼ਰ ਆਉਂਦੇ ਹਨ, ਜੋ ਕਿ ਜ਼ਿਆਦਾਤਰ ਗਲਤ ਢੰਗ ਨਾਲ ਕੀਤੀ ਗਈ ਪਾਰਕਿੰਗ ਕਾਰਨ ਲੱਗਦੇ ਹਨ। ਗਲਤ ਪਾਰਕਿੰਗ ਸੜਕਾਂ ਤੋਂ ਇਲਾਵਾ ਹੋਰ ਥਾਵਾਂ ਤੇ ਵੀ ਵੇਖੀ ਜਾਂਦੀ ਹੈ, ਜਿਸ ਤਰ੍ਹਾਂ ਮਾਰਕੀਟਾਂ ਵਿੱਚ। ਸਾਡੀ ਟੀਮ ਵੱਲੋਂ ਇਸ ਮੁੱਦੇ ਤੇ ਖਬਰਾਂ ਕਵਰ ਕੀਤੀਆਂ ਜਾਂਦੀਆਂ ਹਨ ਅਤੇ ਆਪ ਜੀ ਤੱਕ ਅਸੀਂ ਆਪਣੇ ਰਾਹੀਂ ਪਹੁੰਚਾਉਂਦੇ ਹਾਂ।
ਕਚਹਿਰੀ ਨਜ਼ਦੀਕ ਨਵੇਂ ਬਣੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਗਲਤ ਪਾਰਕਿੰਗ ਵੇਖੀ ਗਈ। ਇੱਕ ਰਸਤਾ ਆਲਾ ਅਫਸਰਾਂ ਵਾਸਤੇ ਰਿਜ਼ਰਵ ਰੱਖਿਆ ਗਿਆ ਹੈ, ਜਿਸ ਉੱਪਰ ਜਨਤਾ ਦੇ ਵਾਹਨ ਆਉਣ ਦੀ ਅਨੁਮਤੀ ਨਹੀਂ ਹੈ, ਪਰ ਦੂਸਰਾ ਰਸਤਾ ਜਨਤਾ ਵਾਸਤੇ ਹੈ, ਜਿੱਥੇ ਗਲਤ ਪਾਰਕਿੰਗ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਟ੍ਰੈਫਿਕ ਪੁਲਿਸ ਅਧਿਕਾਰੀ ਉਸ ਥਾਂ ਤਾਇਨਾਤ ਕੀਤੇ ਜਾਣ, ਤਾਂ ਜੋ ਕੰਪਲੈਕਸ ਵਿਖੇ ਬਣੀ ਅੰਡਰਗਰਾਉਂਡ ਪਾਰਕਿੰਗ ਵੱਲ ਵਾਹਨਾਂ ਨੂੰ ਭੇਜਿਆ ਜਾ ਸਕੇ।
ਅਸੀਂ ਇਸ ਵੇਲੇ ਖੜ੍ਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਦੇ ਬਾਹਰ, ਜਿੱਥੇ ਕਿ ਪਾਰਕਿੰਗ ਤੁਸੀਂ ਵੇਖ ਰਹੇ ਹੋ ਕਿ ਬੇਤਹਾਸ਼ਾ ਗੱਡੀਆਂ ਲੱਗੀਆਂ ਹੋਈਆਂ ਹਨ ਔਰ ਬੇਤਰਤੀਬ ਨਾਲ ਲੋਕ ਇੱਥੇ ਗੱਡੀਆਂ ਲਗਾਉਂਦੇ ਹਨ, ਕਹਿ ਕੇ ਕਿ ਅਸੀਂ ਮੁਲਾਜ਼ਮ ਹੈਗੇ ਹਾਂ। ਦੋ ਡਿਪਾਰਟਮੈਂਟਸ ਇੱਥੇ ਜ਼ਰੂਰ ਹੈਗੇ ਆ, ਇੱਕ ਤੇ ਐਡਮਿਨਿਸਟ੍ਰੇਟਿਵ ਬਲਾਕ ਹੈ ਔਰ ਦੂਸਰਾ ਪੁਲਿਸ ਡਿਪਾਰਟਮੈਂਟ। ਜੇ ਆਫੀਸਰਸ ਇੱਥੇ ਲਗਾਉਂਦੇ ਹਨ ਤੇ ਉਹ ਆਪ ਆਪਣੀ ਡਿਊਟੀ ਸਮਝਣ ਕਿ ਨੋ ਪਾਰਕਿੰਗ ਦੀ ਥਾਂ ਦੇ ਉੱਤੇ ਔਰ ਸੜਕ ਦੇ ਉੱਤੇ ਜਾਂ ਰੋਡ ਦੇ ਉੱਤੇ ਇੱਦਾਂ ਦੀ ਗੱਡੀਆਂ ਅਗਰ ਲਗਾਉਣਗੇ ਤੇ ਤਕਲੀਫ ਕਿਹਨੂੰ ਹੋਏਗੀ? ਨਾਰਮਲ ਜਨਤਾ ਨੂੰ। ਪਾਰਕਿੰਗ ਅਵੇਲੇਬਿਲਟੀ ਹੈਗੀ ਹੈ, ਥੱਲੇ ਬੇਸਮੈਂਟ ਵਿੱਚ ਪਾਰਕਿੰਗ ਹੈ ਔਰ ਜੋ ਠੇਕੇਦਾਰ ਹੈ ਉਹ ਦੁਖੀ ਇਸ ਕਰਕੇ ਹੈਗਾ ਹੈ ਕਿ ਕੋਈ ਵੀ ਉਹਦੀ ਸੁਣਦਾ ਨਹੀਂ ਹੈ, ਰਾਦਰ ਉਹਨੂੰ ਥ੍ਰੈਟ ਕਰਦੇ ਹੈ ਕਿ ਤੈਨੂੰ ਇੱਥੇ ਖੜ੍ਹੇ ਨਹੀਂ ਹੋਣ ਦੇਣਗੇ। ਵੇਖੇ ਕੰਪਲੈਕਸ ਇਸ ਚੀਜ਼ ਨੂੰ, ਡਿਪਾਰਟਮੈਂਟ ਰਾਦਰ ਇਸ ਚੀਜ਼ ਨੂੰ ਵੇਖੇ ਕਿ ਜੋ ਵੀ ਇੱਥੇ ਗੱਡੀਆਂ ਲਗਾ ਰਹੇ ਹਨ, ਆਇਡੈਂਟੀਫਿਕੇਸ਼ਨ ਜਾਂ ਤਾਂ ਗੱਡੀ ਦੇ ਉੱਤੇ ਉਹਦੀ ਹੋਵੇ ਜਾਂ ਫਿਰ ਉਹਦੀ ਆਪਣੀ ਆਈਡੀ ਦੇਖ ਕੇ ਉਹਦੇ ਬਾਅਦ ਹੀ ਉਹਨੂੰ ਪਾਰਕਿੰਗ ਅਲਾਉ ਕੀਤੀ ਜਾਵੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, Amritsar.
ਪੀਓ ਸਟਾਫ ਨੇ ਇੱਕ ਭਗੌੜੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜੋ ਲੰਮੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ। ਪੁਲਿਸ ਅਧਿਕਾਰੀ ਹਰੀਸ਼ ਕੁਮਾਰ ਨੇ ਇਸ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਵੀ ਉਸ ਇੱਕ ਅਰੈਸਟ ਕੀਤਾ, ਜਿਹੜਾ ਕਿ ਅਦਾਲਤ ਸ਼੍ਰੀਮਤੀ ਪ੍ਰਭਜੋਤ ਕੌਰ ਦੀ ਅਦਾਲਤ ਵਿੱਚੋਂ ਭਗੌੜਾ ਸੀ, ਜਿਹਦੇ 'ਤੇ ਮੁਕੱਦਮਾ ਨੰਬਰ ਸੈਂਤੀ ਡੇਟਡ ਗਿਆਰਾਂ ਦੋ ਦੋ ਹਜ਼ਾਰ ਵੀਹ, ਜੁਰਮ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈ ਪੀ ਸੀ ਥਾਣਾ ਗੇਟ ਕੀ ਮੰਗ ਦਰਜ ਹੈ, ਜਿਹਦੇ ਵਿੱਚ ਇਹ ਭਗੌੜਾ ਸੀ, ਜਿਹਦਾ ਨਾਂ ਜਸਪਾਲ ਸਿੰਘ ਏਲੀਅਸ ਜੱਸਾ, ਪੁੱਤਰ ਗੁਰਮੀਤ ਸਿੰਘ, ਵਾਸੀ ਚਾਂਦ ਦੀ ਪੱਤੀ ਫਤਾਹਪੁਰ ਦਾ ਰਹਿਣ ਵਾਲਾ, ਜਿਹਨੂੰ ਅੱਜ ਸਵੇਰੇ ਮੈਂ ਅਤੇ ਮੇਰੀ ਟੀਮ ਨੇ ਅਰੈਸਟ ਕੀਤਾ। ਲਿਆ ਕੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਕਿ ਮੇਰੇ 'ਤੇ ਪਹਿਲੋਂ ਆਲਰੇਡੀ ਦੋ ਸ਼ਰਾਬ ਦੇ ਪਰਚੇ ਦਰਜ ਸੀ।
ਲੀਗਲ ਐਕਸ਼ਨ ਏਡ ਵੱਲੋਂ ਆਪਣੀ ਸੰਸਥਾ ਨੂੰ ਮਜ਼ਬੂਤੀ ਦਿੰਦੇ ਹੋਏ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਜ਼ਿਲ੍ਹਾ ਅੰਮ੍ਰਿਤਸਰ ਪ੍ਰਧਾਨ ਅਤੇ ਜੁਆਇੰਟ ਸੈਕਟਰੀ ਪੰਜਾਬ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਤੇ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਸਚਿਨ ਭਾਟੀਆ ਨੂੰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਅਤੇ ਮੈਡਮ ਪੂਨਮ ਸ਼ਰਮਾ ਨੂੰ ਜੁਆਇੰਟ ਸੈਕਟਰੀ ਪੰਜਾਬ ਨਿਯੁਕਤ ਕੀਤਾ ਅਤੇ ਬਾਕੀ ਨਵ ਨਿਯੁਕਤ ਮੈਂਬਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਇਸ ਮੌਕੇ ਸਾਰੇ ਨਵ ਨਿਯੁਕਤ ਮੈਂਬਰਸ ਨੇ ਪ੍ਰਣ ਲਿਆ ਕਿ ਉਹ ਲੀਗਲ ਐਕਸ਼ਨ ਏਡ ਦੇ ਪਹਿਲਾਂ ਤੋਂ ਜਾਰੀ ਸਮਾਜ ਸੇਵਾ ਦੇ ਕਾਰਜਾਂ ਵਿੱਚ ਆਪਣਾ ਹਰ ਪ੍ਰਕਾਰ ਨਾਲ ਯੋਗਦਾਨ ਦੇਣਗੇ ਅਤੇ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਨਾਲ ਨਿਭਾਉਣਗੇ। ਇਸ ਮੌਕੇ ਤੇ ਰਾਸ਼ਟਰੀ ਚੀਫ ਐਡਵਾਈਜ਼ਰ ਰਾਜਿੰਦਰ ਸਾਹਨੀ, ਰਾਸ਼ਟਰੀ secretary advocate Sanjeet Singh, advocate Rajkumar, advocate Monika Soni, advocate Sunil Rao ਸਮੇਤ ਮੈਂਬਰਸ ਮੌਜੂਦ ਸਨ।
लीगल एक्शन एड की तरफ से आज हम लोगों ने अपनी टीम का विस्तार करते हुए दो नियुक्तियां की, जिनमें पूनम शर्मा जी को नेशनल जॉइंट सेक्रेटरी का पंजाब का ओहदा दिया गया है और उसी के साथ साथ हम लोगों ने श्री सचिन भाटिया जी को जिला अमृतसर का प्रधान नियुक्त किया है और इनके साथ कुछ नवनियुक्त मेंबर्स को भी आज नियुक्तियां दी गई हैं। हम आशा करते हैं कि जो हमने आज नियुक्तियां की हैं, वो लीगल एक्शन एड के साथ मिलके मानवता की सेवा के लिए दिन रात कार्य करेंगे।
ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਪਹਿਲੇ ਕਿ ਇਹਨਾਂ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਇਨ ਆਪਣਾ ਲੀਗਲ ਐਕਸ਼ਨ ਏਡ ਦੇ ਵਿੱਚ, ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਹਾਂ ਕਿ ਇਸ ਜ਼ਿੰਮੇਵਾਰੀ ਨੂੰ ਮੈਂ ਬੜੀ ਇਮਾਨਦਾਰੀ ਨਾਲ ਨਿਭਾਵਾਂਗਾ।
ਆਗਾਮੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਵੋਟਰਾਂ ਦੀ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ ਜ਼ਿਲ੍ਹੇ ਦੇ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਸਵੇਰ ਦੀ ਸਭਾ ਵਿੱਚ ਸਾਂਝੇ ਤੌਰ ਤੇ ਲੋਕਤੰਤਰ ਨੂੰ ਮਜ਼ਬੂਤ ਕਰਨ ਅਤੇ ਵੋਟਰ ਜਾਗਰੂਕਤਾ ਫੈਲਾਉਣ ਦਾ ਪ੍ਰਣ ਲਿਆ। ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਵੱਲੋਂ ਰਾਮਬਾਗ ਸਬਜ਼ੀ ਮੰਡੀ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਤੌਰ ਤੇ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਸ਼ਿਰਕਤ ਕੀਤੀ। ਇਸ ਮੌਕੇ ਡਾਕਟਰ ਰਾਜੇਸ਼ ਰਾਮ ਮੂਰਤੀ ਨੇ ਸਾਰੇ ਮੈਂਬਰਾਂ ਨੂੰ ਅਪੀਲ ਕੀਤੀ ਕਿ ਹਰ ਖੇਤਰ ਵਿੱਚ ਘਰ-ਘਰ ਪ੍ਰਚਾਰ ਕੀਤਾ ਜਾਵੇਗਾ ਅਤੇ ਤਰਨਜੀਤ ਸਿੰਘ ਸੰਧੂ ਨੂੰ ਬਹੁਮਤ ਨਾਲ ਜਿਤਾਇਆ ਜਾਵੇਗਾ। ਇਸ ਮੌਕੇ ਸਤੀਸ਼ ਭਾਟੀਆ, ਸ਼ਿਵਨਾਥ ਕਾਲਾ, ਸ਼ਿਵ ਕੁਮਾਰ ਸ਼ਰਮਾ, ਪਵਨ ਸ਼ਰਮਾ, ਤਰੁਣ ਅਰੋੜਾ, ਅਨੂਪ ਕੁਮਾਰ ਆਦਿ ਹਾਜ਼ਰ ਸਨ।
ਅੱਜ ਡਾਕਟਰ ਰਾਮ ਮੂਰਤੀ ਵੈਲਫੇਅਰ ਸੁਸਾਇਟੀ ਦੀ ਤਰਫੋਂ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ, ਜਿਹਦੀ ਜਿਹਦੇ ਵਿੱਚ ਸ਼੍ਰੀ ਅਮਰਪਾਲ ਸਿੰਘ ਬੋਨੀ ਜੀ ਨੂੰ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਗਿਆ।
ਭਾਜਪਾ ਦੇ ਉਮੀਦਵਾਰ ਆ, ਉਹਨਾਂ ਨੂੰ ਵੋਟਾਂ, ਉਹਨਾਂ ਦੀ ਇਲੈਕਸ਼ਨ, ਲੋਕ ਸਭਾ ਦੀ ਇਲੈਕਸ਼ਨ ਦੇ ਸੰਬੰਧ 'ਚ ਉਹਦੀ ਯੋਜਨਾਬੰਦੀ ਕੀਤੀ ਗਈ।
ਸਰੂਪ ਰਾਣੀ ਸਰਕਾਰੀ ਕਾਲਜ ਅੰਮ੍ਰਿਤਸਰ ਵਿਖੇ ਬਵੰਜਵੇਂ ਡਿਗਰੀ ਵੰਡ ਸਮਾਰੋਹ ਦੌਰਾਨ ਦੋ ਹਜ਼ਾਰ ਇੱਕੀ ਬਾਈ ਦੇ ਵੱਖ-ਵੱਖ ਕੋਰਸਾਂ ਨਾਲ ਸੰਬੰਧਿਤ ਚਾਰ ਸੌ ਅਠਾਰਾਂ ਵਿਦਿਆਰਥਣਾਂ ਨੂੰ ਡਿਗਰੀਆਂ ਵੰਡੀਆਂ ਗਈਆਂ। ਮੁੱਖ ਮਹਿਮਾਨ ਵਜੋਂ ਪੰਜਾਬ ਰਾਜ ਵਿਗਿਆਨ ਅਤੇ ਟੈਕਨੋਲੋਜੀ ਕੌਂਸਲ ਦੇ ਕਾਰਜਕਾਰੀ ਡਾਇਰੈਕਟਰ ਡਾਕਟਰ ਜਤਿੰਦਰ ਕੌਰ ਅਰੋੜਾ ਨੇ ਸ਼ਿਰਕਤ ਕੀਤੀ। ਸਮਾਗਮ ਦੀ ਆਰੰਭਤਾ ਕਾਲਜ ਦੇ ਸੰਗੀਤ ਵਿਭਾਗ ਦੇ ਵਿਦਿਆਰਥਣਾਂ ਵੱਲੋਂ ਸ਼ਬਦ ਗਾਇਨ ਨਾਲ ਕੀਤੀ ਗਈ। ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਨੇ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਡਿਗਰੀਆਂ ਲੈਣ ਵਾਲੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ। ਸ਼੍ਰੀ ਹਨੂਮਾਨ ਸੇਵਾ ਪਰਿਵਾਰ ਟਰਸਟ ਦੇ ਵਾਈਸ ਚੇਅਰਮੈਨ ਸੁਰਿੰਦਰ ਅਰੋੜਾ ਨੇ ਦੱਸਿਆ ਕਿ ਟਰਸਟ ਵੱਲੋਂ ਸ਼੍ਰੀ ਰਾਮ ਨੌਮੀ ਦੇ ਮੌਕੇ ਤੇ ਸੰਦੀਪ ਗੁਪਤਾ ਦੇ ਗ੍ਰਹਿ ਬਲਿਸ ਐਵਨਿਊ ਮਜੀਠਾ ਰੋਡ ਵਿਖੇ ਚੇਅਰਮੈਨ ਅਨੁਜ ਸਿੱਕਾ ਦੀ ਪ੍ਰਧਾਨਗੀ ਹੇਠ ਸੁੰਦਰਕਾਂਡ ਪਾਠ ਕਰਵਾਇਆ ਗਿਆ। ਇਸ ਮੌਕੇ ਪ੍ਰਬੰਧਕ ਅਮਿਤ ਸੇਠ, ਸਹਾਇਕ manager Rishi Mehra, vice chairman Rajesh Mehra, cashier Ramesh Khanna ਵੀ ਮੌਜੂਦ ਸਨ।
The Church Fellowship of Believers, Ekta Nagar Colony, Chamrang Road ਵਿਖੇ ਬ੍ਰਦਰ ਸ਼ਸ਼ੀ ਮਸੀਹ, ਅਸ਼ਵਨੀ ਮਸੀਹ ਅਤੇ ਆਸ਼ੂ ਪੱਟੀ ਦੀ ਅਗਵਾਈ ਹੇਠ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਪ੍ਰਬੰਧਕਾਂ ਨੇ ਆਖਿਆ ਕਿ ਇਸ ਇਲਾਕੇ ਵਿੱਚ ਯੂਥ ਨਸ਼ੇ ਦੀ ਲਪੇਟ ਵਿੱਚ ਹੈ ਅਤੇ ਉਹਨਾਂ ਨੂੰ ਪ੍ਰਭੂ ਦੇ ਚਰਨਾਂ ਨਾਲ ਲਗਾਉਣ ਲਈ ਇਸ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ ਹੈ। ਮੁੱਖ ਪ੍ਰਚਾਰਕ ਸੀ ਐਲ ਚਾਰਲਸ ਨੇ ਬਾਈਬਲ ਦੇ ਵਚਨਾਂ ਦਾ ਪ੍ਰਚਾਰ ਕੀਤਾ। ਮਿਸ਼ਨ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ ਪਵਨ ਸਬਰਵਾਲ, ਪ੍ਰਧਾਨ ਚਰਨਜੀਤ ਕੁਮਾਰ, ਮੀਤ ਪ੍ਰਧਾਨ ਇੰਦਰਜੀਤ ਸਿੰਘ, ਮੈਂਬਰ ਸਰਵਨ ਸਿੰਘ ਵੀ ਮੌਜੂਦ ਸਨ।
ਅ, ਮੇਰਾ ਨਾਮ ਜੀ ਸ਼ਸ਼ੀ ਮਸੀਹ ਹੈ ਔਰ ਮੈਂ ਇਸ ਟਾਈਮ ਖੜ੍ਹਾ ਹਾਂ ਏਕਤਾ ਨਗਰ ਚਮਰੰਗ ਰੋਡ ਤੇ ਈਸਟਮੋੜ ਨਗਰ ਵਿੱਚ। ਅਸੀਂ ਇਹ ਮਸੀਹ ਸੰਮੇਲਨ ਕਰਾ ਰਹੇ ਹਾਂ ਜੀ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਸੀ, ਤਾਂ ਜੋ ਕਹਿਣ ਦਾ ਮਤਲਬ ਕਿ ਇਹ ਲੋਕ ਸਾਰੇ ਪ੍ਰਭੂ ਜੀ ਦੀ ਬੰਦਗੀ ਕਰਕੇ ਇਹ ਪਾਪਾਂ ਤੋਂ, ਬੁਰਾਈਆਂ ਤੋਂ ਪਰੇ ਮੁੜ ਕੇ ਤੇ ਖੁਦਾ ਦੀ ਸੇਵਾ ਕਰਨ ਸਾਰੇ। ਇਹ ਲੋਕ ਅਸੀਂ ਤੁਹਾਡੇ ਸਾਹਮਣੇ ਬੁਲਾਏ ਆ ਤਾਂ ਜੋ ਇਹ ਲੋਕ ਸਾਰੇ ਹੀ ਵਚਨ ਨੂੰ ਸੁਣ ਕੇ ਆਪਣੀ ਜ਼ਿੰਦਗੀਆਂ ਨੂੰ ਬਦਲਣ।
ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ, ਕਾਲੇ ਕਨੂਪੁਰ ਛੇਹਰਟਾ ਵਿਖੇ ਪਰਮ ਪੂਜਯ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਸ਼੍ਰੀ ਬਾਲਾਜੀ ਸ਼੍ਰੀ ਹਨੂਮਾਨ ਜੀ ਜਨਮੋਤਸਵ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਸਵੇਰੇ ਦਸ ਵਜੇ ਤੋਂ ਪ੍ਰਭੂ ਇੱਛਾ ਤੱਕ ਮਨਾਇਆ ਜਾਵੇਗਾ। ਸ਼੍ਰੀ ਹਨੂਮਾਨ ਮਹਾਰਾਜ ਨੂੰ ਪੰਜ ਸੌ ਪੱਚੀ ਕਿਲੋ ਵਿਸ਼ਾਲ ਲੱਡੂ ਅਤੇ ਛੱਪਨ ਭੋਗ ਦਾ ਪ੍ਰਸ਼ਾਦ ਲਗਾਇਆ ਜਾਵੇਗਾ। ਸਮਾਗਮ ਦਾ ਸਿੱਧਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਕੀਤਾ ਜਾਵੇਗਾ। ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਸਤਾਰਾਂ ਅਪ੍ਰੈਲ ਤੋਂ ਸੋਲਾਂ ਮਈ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਧਰਮਪਾਲ ਜੀ ਵੱਲੋਂ ਕੀਤੇ ਜਾਣਗੇ। ਇਸ ਮੌਕੇ ਵਿਨੇ ਮਹਿਰਾ, ਰਵੀ ਅਰੋੜਾ ਆਦਿ ਹਾਜ਼ਰ ਸਨ। ਸ਼ਿਵ ਸ਼ਕਤੀ ਸ਼ਿਵ ਪਰਿਵਾਰ ਡੇਰੇ ਵੱਲੋਂ ਮਹਾਮਾਈ ਦੀ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਗਈ। ਮਹੰਤ ਬ੍ਰਿਜ ਮੋਹਨ ਸ਼ਰਮਾ, ਪਵਨ ਸ਼ਾਸਤਰੀ, ਆਸ਼ੂ ਭਾਟੀਆ ਪਾਰਟੀ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਕੱਢੇ ਗਏ ਫਲੈਗ ਮਾਰਚ।
ਥਾਣਾ ਮੋਹਕਮਪੁਰਾ ਏਰੀਆ ਵਿੱਚ ਇਰਾਦਾ ਕਤਲ ਦੇ ਮਾਮਲੇ ਵਿੱਚ ਦੋਸ਼ੀ ਗ੍ਰਿਫਤਾਰ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਕੀਤਾ ਗਿਆ ਭਾਰੀ ਇਕੱਠ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।